ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਮੰਮੀ ਬਣਾ ਰਹੀ ਹੈ ਰੋਟੀਆਂ। ਸਵੇਰੇ ਸਵੇਰੇ ਮਾਂ ਦੇ ਹੱਥਾਂ ਦੀਆਂ ਗਰਮ ਗਰਮ ਰੋਟੀਆਂ ਖਾਂਦੇ ਹਾਂ। ਤੇ ਵੇਖੋ ਰੋਟੀ ਬਣ ਰਹੀ ਹੈ ਤਾਜ਼ੀ ਤਾਜ਼ੀ। ਮੰਮੀ ਨੂੰ ਨਾਲ ਗੱਲਾਂ ਕਰਦੇ ਹੋਏ ਸਵੇਰੇ ਸਵੇਰੇ। ਠੰਡ ਆਏ ਵਾਹਵਾ ਸੀ ਤੇ ਅੱਜ ਤੇ ਲਓ ਜੀ ਵੱਛੀ ਨੂੰ ਪਿਆਈ ਨੇ ਗਰਮ ਪਾਣੀ ਕੋਸਾ ਕਰਕੇ। ਹੁਣ ਬਾਹਰ ਜਿਹੜਾ ਕਰਨੀ ਆ, ਧੁੱਪ ਤਾਂ ਆਈ ਨਹੀਂ ਵੈਸੇ, ਬਾਹਰ ਕਰਨੀ ਪੈਣੀ ਆ।
ਹੌਲੀ ਚੱਲੀ ਹੌਲੀ।
ਅੰਦਰ ਚਿੱਕੜ ਹੀ ਚਿੱਕੜ ਕਰਤਾ ਬਾਥਰੂਮ ਕਰ ਕਰਕੇ।
ਜਾਂਦੇ ਨੇ। ਚੱਲ ਚੱਲ, ਰੋਕਣਾ ਰੋਕਣਾ ਇੱਥੇ।
ਉਹ ਚਲੋ ਬਾਹਰ ਲੈ ਕੇ ਜਾਂਦੇ ਆ ਇਹਨੂੰ ਹੁਣ। ਚੱਲ
ਚੱਲ ਚੱਲ। ਕਾਲੀ ਮਾਰਿਆ ਨਾ ਕਰ।
ਮੇਰੀ ਜਾਨ, ਮੇਰੀ ਜਾਨ। ਜਾਨਵਰ ਜ਼ਿਆਦਾ ਪਿਆਰੇ ਆ ਇਨਸਾਨਾਂ ਨਾਲੋਂ। ਲੋ ਜੀ, ਛਟੀਆਂ ਸੁਕਾਉਣੇ ਆ, ਜਮਾਂ ਹੀ ਭੁਰ ਭੁਰ ਗਈਆਂ। ਧੁੰਦ ਹਜੇ ਵੀ ਗਈ ਨਹੀਂ। ਹਾਂ ਲਾਡੋ, ਇੱਧਰ ਵੇਖ ਲਓ, ਚਾਹ ਪੀ ਜਾਂਦਾ ਗਰੀਬ ਨਵਾਜ਼, ਕਿਵੇਂ ਕੁੰਗੜਿਆ ਪਿਆ।
ਹੂੰ।
ਧੁੱਪ ਮਾੜੀ ਮਾੜੀ ਆਈ ਆ। ਇੱਧਰ ਮੰਮੀ ਰੋਟੀ ਖਾਂਦੇ ਸੀ, ਇੱਧਰ ਹੱਸੀ ਖੇਡੀ ਜਾਂਦੇ ਆ।
ਆ ਗਏ ਆ ਤੂੜੀ ਲੈਣ। ਮੰਮੀ ਗੈਂਗਸਟਰ ਹੋ ਰਹੀ। ਇੱਕ ਵਾਰੀ ਬਾਈ ਮੰਮੀ ਨੂੰ ਨਾ ਕਿਸੇ ਨੇ ਰਾਇ ਦਿੱਤੀ, ਉਦੋਂ ਮੈਂ ਸੱਤ ਅੱਠ ਸਾਲ ਦੀ ਹੁੰਦੀ ਸੀ। ਮੈਨੂੰ ਚੜ੍ਹਿਆ ਸੀ ਬੁਖਾਰ ਤੇ ਮੰਮੀ ਨੂੰ ਕਿਸੇ ਨੇ ਰਾਇ ਦਿੱਤੀ, ਕਹਿੰਦੇ ਥੋੜ੍ਹਾ ਜਿਹਾ ਆਦਾ ਜਿਹੜਾ ਕੁੱਟ ਕੇ ਮਾੜਾ ਜਿਹਾ ਅੱਧਾ ਚਮਚਾ ਉਹਦਾ ਪਾਣੀ ਪਿਆ ਦਿਓ ਆਦੇ ਦਾ। ਹਾਂ, ਤੇ ਮੰਮੀ ਨੇ ਆਦਾ ਵੀ ਲਿੱਤਾ, ਮੰਮੀ ਨੇ ਪਾਈ ਆਦਾ ਕੁੱਟ ਕੇ ਕੁੰਡੇ 'ਚ ਕੁੱਟ ਕੇ, ਤੇ ਉਹਦਾ ਪਾਣੀ ਜਿੰਨਾ ਵੀ ਸੀ ਮੈਨੂੰ ਲੱਗਦਾ ਕੌਲੀ ਬਾਟੀ ਨਿਕਲ ਗਿਆ ਹੋਊਗਾ। ਉਹਨਾਂ ਨੱਕ ਬੰਦ ਕਰਕੇ ਤੇ ਮੇਰੇ ਸਾਰਾ ਸੰਘ 'ਚ ਮਾਰਿਆ, ਸੰਘ 'ਚ ਮਾਰਿਆ ਬਈ। ਨੱਕ 'ਚ ਛੱਡਿਆ, ਮੇਰੇ ਤਾਂ ਅੰਨ ਹੀ ਬਾਹਰ ਆ ਗਈ। ਓਹ ਮੇਰੇ ਤਾਂ ਅੰਨ ਹੀ ਬਾਹਰ ਆ ਗਿਆ, ਮੇਰਾ ਬੁਰਾ ਹਾਲ ਹੋ ਗਿਆ। ਫਿਰ ਕਦੇ ਖੰਡ ਲਿਆਵੇ, ਕਦੇ ਗੁੜ ਲਿਆਵੇ। ਭਾਈ ਜਿਹੜੇ ਵੀ ਰਾਇ ਦਿੰਦੇ ਆ ਨਾ ਕਿਸੇ ਨੁਸਖੇ ਦੀ, ਤੇ ਉਹ ਧਿਆਨ ਨਾਲ ਦਿਆ ਕਰੋ, ਕੀ ਪਤਾ ਅਗਲੇ ਨੂੰ ਪਤਾ ਹੋਵੇ ਨਾ ਹੋਵੇ, ਪੂਰਾ ਦੱਸਿਆ ਕਰੋ। ਆਹ ਰਹੀ ਵੱਡੀ, ਮੈਨੂੰ ਪੂਰੀ ਕਰਾਤੀ ਸੀ ਸੱਤ ਅੱਠ ਸਾਲਾਂ ਦੀ ਨੂੰ। ਹੁਣ ਤਾਂ ਮੇਰਾ ਮਰੀ ਨੂੰ ਬਾਰਾਂ ਤੇਰਾਂ ਸਾਲ ਹੋ ਜਾਂਦੇ। ਚੰਗੀ ਤਰ੍ਹਾਂ ਰਾਇ ਦਿਆ ਕਰੋ ਜਿਹੜੇ ਰਾਇ ਦਿੰਦੇ ਆ। ਲੈ ਬਈ ਤੂੜੀ ਲੈਣ ਆਏ ਆ, ਘਰੇ ਜਾਂਦੇ ਹਾਂ ਹੁਣ। ਉਹ ਖੜੀ ਕਾਲੀ ਵੇਖੀ ਜਾਂਦੀ ਆ ਵਿਚਾਰੀ, ਇਹ ਕੁਛ ਪਾਊਗੀ। ਹਾਂ ਕਾਲੀ ਇੱਧਰ ਵੇਖਿਓ। ਹਾਂ ਜਾਂਦੇ ਆ ਘਰੇ ਜਾਂਦੇ ਆ। ਉਹ ਆਈ ਜਾਂਦੀ ਆ ਪਿੱਛੇ ਮੰਮੀ। ਸਬਜ਼ੀ ਕਾਹਦੀ ਬਣਾਉਣੀ ਆ? ਕੜੀ ਬਣਾਉਣੀ ਆ ਅੱਜ। ਹਾਂ ਉਹ ਕਾਲੀ ਜਾਂਦੇ ਆ ਘਰੇ, ਜਾਂਦੇ ਆ ਜਾਂਦੇ ਆ।
ਰਲਾ ਰਹੀ ਹੈ ਮੰਮੀ ਦਾਣਾ ਵੱਛੀ ਲਈ, ਲੈ ਕੇ ਆਉਣੇ ਉਹਨੂੰ ਘਰੇ ਹੁਣ।
ਰਲ ਰਿਹਾ ਏ ਦਾਣਾ।
ਤੂੜੀ ਜਿਹੜੀ ਪਾਈ ਜਾਂਦੀ ਮੰਮੀ ਹੁਣ। ਇਹ ਤੋਂ ਬਾਅਦ Aya ਬਹਿਰੂਪੀਆ, ਅੱਜ ਰਾਵਣ ਬਣ ਕੇ ਆਇਆ ਲੱਗਦਾ। ਹਮ, ਜਵਾਕ ਜੇ ਡਰੀ ਜਾਂਦੇ ਆ। ਚਲੋ, ਅੱਜ ਵੀ Pinda di ਰੌਣਕ ਜਿੰਦਾ ਗੀ, ਕਿੱਡੀ ਰੌਣਕ ਆ, ਐਵੇਂ ਰੌਣਕਾਂ ਲੱਗੀਆਂ ਐਵੇਂ। ਲਓ ਜੀ, ਇੱਧਰ ਕਰਤੀ ਕੜ੍ਹੀ ਦੀ ਤਿਆਰੀ, ਵੇਸਣ ਘੋਲ ਛੱਡਿਆ ਗਾ ਦਵਾ ਦਵ ਤੇ ਪਤੀਲਾ ਆਪਣੀ ਅੱਗ ਮੱਚੀ ਜਾਂਦੀ ਵਧੀਆ। ਲਓ ਜੀ, ਜੀਰਾ ਪਾਤਾ,
ਓਹੋ, ਅੱਖਾਂ 'ਚ ਜੀਰਾ ਪੈ ਗਿਆ ਉੱਡ ਕੇ।
ਰਗੜਾ।
ਅੱਗ ਦਾ।
ਪਾਤੀਆਂ ਲਸਣ ਗੰਢਾ, ਤੜਕਾ ਛੜਕਾ ਲੱਗੀ ਜਾਂਦਾ, ਲੂਣ ਮਿਰਚ ਪਾਤਾ।
ਕੁੜੀ।
ਕੜ੍ਹੀ ਜਿਹੜੀ ਮੰਮੀ ਬਹੁਤ ਟੇਸਟੀ ਬਣਾਉਂਦੀ ਹੈ। ਚੱਕੋ ਜੀ। ਲਓ ਜੀ, ਹੁਣ ਮੇਰਾ ਹੋ ਗਈ ਡਿਊਟੀ ਦਾ ਟਾਈਮ ਰੋਟੀਆਂ ਦੀ। ਲਾ ਰਹੇ ਹਾਂ ਰੋਟੀ ਗਰਮ ਗਰਮ। ਧੰਨਵਾਦ ਜੀ ਤੁਹਾਡਾ।